ਤੂੰ ਬਾਹਮਣ ਮੈਂ ਕਾਸਿਕ ਜੁਲਹਾ, ਬੂਝੋ ਮੋਰ ਗਿਆਨਾ। ਕਬੀਰ ਜੀ ਕਹਿੰਦੇ ਤੂੰ ਮੇਰੇ ਗਿਆਨ ਨੂੰ ਸਮਝ ਲੈ ਆਪਣੇ ਭਲੇ ਲਈ, ਤੂੰ ਕਿਤੇ ਫੁਕਰਪਣੇ 'ਚ ਨਾ ਤੁਰਿਆ ਫਿਰੀ ਹੰਕਾਰੀ ਹੋ ਕੇ ਕਿ ਮੈਂ ਉੱਚ ਜਾਤੀ ਹਾਂ। ਤੁਮ ਤੋਂ ਜਾਚੇ ਭੂਪਤ ਰਾਜੇ, ਤੂੰ ਮੰਗਦਾ ਦੁਨਿਆਵੀ ਰਾਜਿਆਂ ਤੋਂ, ਹਰ ਸਿਉ ਮੋਰ ਧਿਆਨਾ। ਕਬੀਰ ਜੀ ਕਹਿੰਦੇ ਮੇਰਾ ਧਿਆਨ ਇੱਕ ਅਕਾਲ ਪੁਰਖ ਤੇ ਹੈ। ਤੁਮ ਤੋਂ ਜਾਚੇ ਭੂਪਤ ਰਾਜੇ, ਤੂੰ ਦੁਨਿਆਵੀ ਰਾਜਿਆਂ ਨੂੰ ਖੁਸ਼ ਕਰਨ ਲੱਗਿਆ ਤੇ ਮੈਂ ਇੱਕ ਅਕਾਲ ਪੁਰਖ ਨੂੰ ਖੁਸ਼ ਕਰਨਾ। ਕਬੀਰ ਜੀ ਕਹਿੰਦੇ ਜਿੱਥੋਂ ਆਪਾਂ ਸ਼ੁਰੂਆਤ ਕੀਤੀ ਵੀ ਇੱਕ ਅਕਾਲ ਦਾ ਜਦੋਂ ਹੋ ਗਿਆ ਨਾ, ਫਿਰ ਕਿਸੇ ਵਕਤ ਦੇ ਧਰਮ ਦੇ ਠੇਕੇਦਾਰ ਦੀ ਕੋਈ ਪਰਵਾਹ ਨਹੀਂ, ਫਿਰ ਰਾਜੇ ਦੀ ਕੋਈ ਪਰਵਾਹ ਨਹੀਂ, ਫਿਰ ਤਾਂ ਇੱਕ ਉਹਦੀ ਪਰਵਾਹ ਰਹਿ ਜਾਂਦੀ ਹੈ, ਹੋਰ ਕਿਸੇ ਦੀ ਮੁਹਤਾਜ ਨਹੀਂ। ਅੱਜ ਵਾਲਿਆਂ ਨੂੰ ਵੀ ਕਹਿ ਸਕਦੇ ਤੁਮ ਤੋਂ ਜਾਚੇ ਭੂਪਤ ਰਾਜੇ। ਪੰਥ ਦੇ ਠੇਕੇਦਾਰੋ, ਤੁਸੀਂ ਹੁਕਮਨਾਮੇ ਜਾਰੀ ਕਰਦੇ ਹੋ ਨਾਗਪੁਰ ਤੋਂ ਵਾਇਆ ਚੰਡੀਗੜ੍ਹ ਹੋ ਕੇ ਜਿਹੜੇ ਆਉਂਦੇ ਨੇ, ਜਿਨ੍ਹਾਂ ਦੇ ਲਿਫਾਫਿਆਂ ਤੋਂ ਤੁਸੀਂ ਨਿਕਲੇ ਹੋ, ਉਹਨਾਂ ਨੂੰ ਪੁੱਛ ਕੇ ਗੁਰੂ ਰਹਿਮਤ ਕਰੇ ਅਸੀਂ ਪ੍ਰਚਾਰ ਕਰਦੇ ਰਹੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੁੱਛ ਕੇ। ਤੁਮ ਤੋਂ ਜਾਚੇ ਭੂਪਤ ਰਾਜੇ, ਹਰ ਸਿਉ ਮੋਰ ਧਿਆਨਾ। ਅਸੀਂ ਧਿਆਨ ਆਪਣਾ ਕੇਂਦਰਿਤ ਰੱਖਣਾ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ, ਉਹਨਾਂ ਚੀਜ਼ਾਂ ਤੇ ਨਹੀਂ। ਹੁਣ ਵੀ ਆਇਆ ਇਹ ਤਾਂ ਸੱਦੇ ਵਿੱਚ ਕਹਿ ਦਿੰਦਾ, ਆਇਆ ਹੁਕਮਨਾਮਾ ਕਿ ਜਿਹੜੇ ਗ੍ਰੰਥੀ ਸਿੰਘ ਆ ਉਹਨਾਂ ਨੇ ਕੀਰਤਨ ਮੋਬਾਈਲ ਤੋਂ ਨਹੀਂ ਕਰਨਾ ਪਾਠ। ਇੱਕ ਗੱਲ ਚੰਗੀ ਹੈ ਕਿ ਸਾਨੂੰ ਬਾਣੀ, ਕਿਉਂਕਿ ਸਾਡਾ ਕੰਮ ਹੀ ਇਹ ਹੈ ਤੇ ਬਾਣੀ ਅਸੀਂ ਵੱਧ ਤੋਂ ਵੱਧ ਯਾਦ ਕਰੀਏ, ਚੰਗੀ ਗੱਲ ਹੈ। ਪਰ ਨਾਰਮਲ ਉੱਥੇ ਕੋਈ ਸਪਸ਼ਟ ਹੀ ਨਹੀਂ ਹੋ ਰਿਹਾ। ਮੰਨ ਲਓ ਸੰਗਤ ਹੈ, ਪਿਆਰ 'ਚ ਭੇਜ ਕੇ ਆਪਾਂ ਕਹੇ ਬਾਣੀ ਅਰਥਾਂ ਸਮੇਤ ਡਾਊਨਲੋਡ ਕਰੋ। ਅੱਜ ਕੱਲ੍ਹ ਮੋਬਾਈਲ ਬੜੀ ਵਧੀਆ ਸਹੂਲਤ ਹੈ, ਪਤਾ ਨਹੀਂ ਕਿਹੜੇ ਪਾਸੇ ਸਾਨੂੰ ਲਿਜਾਣ ਲੱਗੇ ਪਏ। ਕਹਿੰਦੇ ਇਹਦੇ ਨਾਲ ਬੇਅਦਬੀ ਹੋ ਜਾਂਦੀ ਮੋਬਾਈਲ 'ਚ ਜੇ ਬਾਣੀ ਰੱਖ ਲਈਏ। ਤੇ ਪੁੱਛਣ ਵਾਲਾ ਹੋਵੇ ਇਹਨੂੰ, ਜਿਹੜੇ ਬੰਦੇ ਨੇ ਜਾਰੀ ਕੀਤਾ, ਮੇਰੇ ਕੋਲ ਵਿਦ ਪ੍ਰੂਫ ਹੈ ਸਾਰੇ ਕਿ ਤੁਹਾਡੇ ਜਿਹੜੇ ਹਸਤਾਖਰਾਂ ਨਾਲ ਗੁਰੂ ਗ੍ਰੰਥ ਸਾਹਿਬ ਦੇ 35 ਸਰੂਪ ਚੱਕੇ ਗਏ ਸੀਗੇ, ਉਹਨਾਂ ਚੋਂ ਇੱਕ ਵੀ ਸਰੂਪ ਦਾ ਨਾ ਤੁਹਾਨੂੰ ਪਤਾ, ਨਾ ਸ਼੍ਰੋਮਣੀ ਕਮੇਟੀ ਨੂੰ, ਨਾ ਪੰਜਾਬ ਸਰਕਾਰ ਨੂੰ। ਉਹ ਬੇਅਦਬੀ ਨਹੀਂ ਹੋਈ, ਉਹ ਕਿੱਥੇ ਨੇ? ਤੁਹਾਨੂੰ ਵਾਰ-ਵਾਰ ਪੁੱਛੋ ਤੇ ਜਵਾਬ ਹੀ ਨਹੀਂ ਦਿੰਦੇ। ਮੋਬਾਈਲ ਦੇ ਵਿੱਚ ਬਾਣੀ ਬੰਦੇ ਨੇ ਰੱਖ ਲਈ, ਬਾਣੀ ਦਾ ਕੀਰਤਨ ਰੱਖ ਲਿਆ ਤੇ ਨਾਲ ਬੇਅਦਬੀ ਹੋ ਗਈ ਜੀ। ਕਮਾਲ, ਇਹ ਬੜੀ ਗਹਿਰੀ ਸਾਜ਼ਿਸ਼ ਹੈ ਇਹਨਾਂ ਦੀ ਕਿ ਜੇ ਸਾਡੇ ਨੌਜਵਾਨ ਵੀਰ ਜਿਹੜੇ ਤੁਸੀਂ ਅਰਥਾਂ ਸਮੇਤ ਬਾਣੀ ਪੜ੍ਹਦੇ ਹੋ, ਕਿਤੇ ਬਾਣੀ ਨਾਲ ਜਾਗ ਨਾ ਜਾਓ, ਕਿਤੇ ਇਹ ਉਹੀ ਹੈ ਕੰਮ, ਕਿਤੇ ਇਹਨਾਂ ਦੀ ਰਹਿਬਰੀ ਨਾ ਖੋਜੇ। ਜਦੋਂ ਲੋਕ ਸੁਚੇਤ ਹੋ ਜਾਣਗੇ, ਸਮਝ ਆ ਗਈ ਉਹਨਾਂ ਨੂੰ ਕਿ ਬਾਣੀ ਤਾਂ ਗੁਰੂ ਸਾਹਿਬ ਇਹ ਬਖਸ਼ਾਂ ਕਰ ਰਹੇ ਨੇ। ਹਾਂਜੀ, ਵੈਸੇ ਵੀ ਮੋਬਾਈਲ ਇਹਨਾਂ ਨੂੰ ਹੁਣ ਅੱਜ ਕੱਲ੍ਹ ਬਹੁਤ ਬੁਰਾ ਲੱਗਣ ਲੱਗ ਪਿਆ, ਕਿਉਂਕਿ ਉਸ ਮੋਬਾਈਲ 'ਚ ਆਹ ਦੋ ਚੀਜ਼ਾਂ ਬੜੀਆਂ ਖਤਰਨਾਕ ਆ ਗਈਆਂ ਜਿਨ੍ਹਾਂ ਨੇ ਇਹਨਾਂ ਦਾ ਧੂੰਆਂ ਕੱਢ ਰੱਖਿਆ, ਫੇਸਬੁੱਕ ਤੇ WhatsApp। ਜਦੋਂ ਹਰਕਤਾਂ ਮਾੜੀਆਂ ਕਰਦੇ ਆ ਤੇ ਨੌਜਵਾਨ ਫਿਰ ਚਾੜ ਦਿੰਦੇ ਆ, ਸ਼ੇਅਰ ਕਰ ਦਿੰਦੇ ਆ ਵੀ ਆਹ ਦੇਖ ਲਓ ਪੰਥ ਦੇ ਠੇਕੇਦਾਰ।
ਹੈਂ, ਫਿਰ ਉਸ ਕਰਕੇ ਇਹ ਘਬਰਾਹਟ 'ਚ ਨੇ। ਕੋਈ ਗੱਲ ਨਹੀਂ, ਹੋਰ ਘਾਬਰਨਗੇ, ਗੱਲ ਨੇੜੇ ਲੱਗੀ ਪਈ ਹੈ। ਜਿੰਨੇ ਆਪਾਂ ਭੈਣ ਭਰਾ ਬੈਠੇ ਆ, ਗੁਰੂ ਦਾ ਓਟ ਆਸਰਾ ਲੈ ਕੇ ਪ੍ਰਣ ਕਰੀਏ, ਤੁਮ ਤੋਂ ਜਾਚੇ ਭੂਪਤ ਰਾਜੇ ਹਰ ਸਿਉ ਮੋਰ ਧਿਆਨਾ। ਇਹ ਆਪਣੇ ਨਾਗਪੁਰ ਵਾਲਿਆਂ ਨੂੰ ਖੁਸ਼ ਕਰੀ ਜਾਣ ਤੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਖੁਸ਼ੀਆਂ ਲੈਣੀਆਂ। ਤੇ ਸਮੁੱਚੇ ਭਗਤ ਕਬੀਰ ਸਾਹਿਬ ਮਹਾਰਾਜ ਦੇ ਸ਼ਬਦ ਰਾਹੀਂ ਆਪਾਂ ਸਮਝਿਆ ਕਿ ਧਰਮ ਦੇ ਠੇਕੇਦਾਰਾਂ ਦਾ ਅਸੀਂ ਅੰਡਰ ਨਹੀਂ ਰਹਿਣਾ, ਅਸੀਂ ਸਿਰਫ ਗੁਰੂ ਦੇ ਬਣਨਾ, ਅਸੀਂ।